ਸਾਲ ਜਿਹੜਾ ਲੋਕਾਂ ਦੀਆਂ ਕੀਤੀਆਂ ਜਾਂਦੀਆਂ, ਕਿਉਂਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਥੱਕ ਜਾਂਦੀਆਂ, ਅੱਕ ਜਾਂਦੀਆਂ, ਕੋਈ ਬਾਹਰ ਚਲ ਜਾਂਦਾ, ਕੋਈ ਅਮਰੀਕਾ ਚਲ ਜਾਂਦਾ। ਏਕਤਾ ਪਾਰਟੀ ਵੋਟਾਂ ਤੋਂ ਬਾਅਦ ਹੀ ਮੈਂ ਸਮਝਦਾ ਪੰਜ ਸਾਲ ਲਗਾਤਾਰ ਲੋਕਾਂ ਦੀ ਮੁਸ਼ਕਲਾਂ ਦਾ ਜਿਹੜਾ ਉਹ ਹੱਲ ਕਰਦੀ ਹੈ। ਸਰਕਾਰ ਜਿਹੜੀ ਮਰਜ਼ੀ ਹੋਵੇ, ਪਰ ਏਕਤਾ ਪਾਰਟੀ ਨੇ ਇੱਕ ਤਹੱਈਆ ਕੀਤਾ ਕਿ ਜਿਸ ਸਾਥੀ ਦਾ ਕੰਮ ਹੋਵੇ ਉਹ ਸਾਥੀ ਦਾ ਬਗੈਰ ਪੈਸਿਆਂ ਤੋਂ ਕੰਮ ਮੈਂ ਸਮਝਦਾ ਕੀਤਾ ਜਾਂਦਾ। ਕਿਉਂਕਿ ਅੱਜ ਜਿਹੜੀਆਂ punjab 'ਚ ਸਰਕਾਰਾਂ ਹੈਗੀਆਂ ਉਹ ਝੂਠੀਆਂ ਤੇ ਕੁੱਟੀਆਂ ਲਾਲਾ ਹੈਗੀਆਂ। ਕਿਉਂਕਿ ਜਦੋਂ punjab 'ਚ ਸਰਕਾਰ ਬਣੀ ਝਾੜੂ ਵਾਲਿਆਂ ਦੀ, ਇਹਨਾਂ ਨੇ ਕਿਹਾ ਸੀ ਇੱਕ ਹਜ਼ਾਰ ਰੁਪਈਆ ਬੀਬੀਆਂ ਨੂੰ ਦਿਆਂਗੇ ਅਸੀਂ। ਅੱਜ ਦੇਖੋ ਤਿੰਨ ਸਾਲ ਦਾ ਸਮਾਂ ਹੋ ਗਿਆ, ਕਿਸੇ ਨੂੰ ਕੋਈ ਹਜ਼ਾਰ ਰੁਪਈਆ ਨਹੀਂ ਮਿਲਿਆ। ਔਰ ਦਿੱਲੀ ਦੇ ਵਿੱਚ ਦੇਖੋ ਵੀ ਦਸ ਸਾਲ ਤੱਕ ਕਿਸੇ ਬੀਬੀ ਨੂੰ ਇੱਕ ਹਜ਼ਾਰ ਰੁਪਈਆ ਨਹੀਂ ਮਿਲਿਆ, ਅਨਾਉਂਸ ਕਰਤਾ ਸੀਗਾ। ਹੁਣ ਜਦੋਂ ਵੋਟਾਂ ਦੁਬਾਰਾ ਆਈਆਂ ਤੇ ਕਹਿੰਦੇ ਸੀ ਪੱਚੀ ਸੌ ਰੁਪਈਆ ਬੀਬੀਆਂ ਨੂੰ ਦਿਆਂਗੇ। ਬੀਬੀਆਂ ਬਹੁਤ ਥੱਕ ਗਈਆਂ ਦਿੱਲੀ ਦੀਆਂ। ਉਹ ਕਹਿੰਦੇ ਦਸ ਸਾਲ ਸਾਨੂੰ ਹਜ਼ਾਰ ਰੁਪਈਆ ਤੇ ਮਿਲਿਆ ਨੀਗਾ ਤੇ ਹੁਣ ਸਾਨੂੰ ਪੱਚੀ ਸੌ ਕਿੱਥੋਂ ਮਿਲੂਗਾ ਜੀ? ਇਸ ਕਰਕੇ ਸਾਥੀਓ ਵੀ ਮੈਂ ਸਮਝਦਾ ਦਿੱਲੀ ਵਾਲਿਆਂ ਨੇ ਮੂੰਹ ਤੇ ਇਹੋ ਜਿਹੀ ਚਪੇੜ ਮਾਰੀ ਇਹਨਾਂ ਦੇ ਕਿ ਸਰਕਾਰ ਜਿਹੜੀ ਹੈ ਉਹ ਜ਼ੀਰੋ ਪਰਸੈਂਟ ਰਹਿ ਗਈ ਉੱਥੇ। ਉਹ ਤੁਹਾਡਾ ਦੇਖੋ ਲੋਕਾਂ ਦਾ ਪੈਸਾ ਜਿਹੜਾ ਟੈਕਸ ਰਾਹੀਂ, ਬਿਜਲੀ ਦੇ ਬਿੱਲਾਂ ਰਾਹੀਂ ਜਿਹੜਾ ਤੁਹਾਡਾ ਸਰਕਾਰ ਜਮ੍ਹਾਂ ਕਰਦੀ ਹੈ, ਪੂਰੇ punjab ਦਾ ਪੈਸਾ, ਪੂਰੇ punjab ਦੀਆਂ ਗੱਡੀਆਂ ਜਿਹੜੀਆਂ ਜਿਹੜੀਆਂ punjab ਤੋਂ ਬਾਹਰ ਨਹੀਂ ਜਾ ਸਕਦੀਆਂ, ਉਹ ਦੇਖੋ ਦਿੱਲੀ ਦੇ ਵਿੱਚ ਇਹਨਾਂ ਨੇ ਕੰਪੇਨ ਕੀਤੀ, ਵਿੱਚ ਕਈ ਅਫਸਰਾਂ ਦੀ ਗੱਡੀਆਂ ਫੜੀਆਂ ਗਈਆਂ, ਕਿਸੇ 'ਚ ਵੀਹ ਲੱਖ ਰੁਪਈਆ, ਕਿਸੇ 'ਚ ਪੰਦਰਾਂ ਲੱਖ ਰੁਪਈਆ, ਉਹ punjab 'ਚ ਪੈਸਾ ਜਾਂਦਾ ਰਿਹਾ ਵਾ। ਇਸ ਕਰਕੇ ਦੇਖੋ ਸਾਥੀਓ, ਅੱਜ ਵੀ ਆਪਾਂ ਜੇ ਇਹਨਾਂ ਝੂਠੀਆਂ ਸਰਕਾਰਾਂ ਦੇ ਮਗਰ ਰਹਿ ਗਏ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚੇ ਜਿਹੜੇ ਆ ਉਹ ਬਿਲਕੁਲ ਬੇਕਾਰ ਹੋ ਜਾਂਦੇ ਆ। ਜਿਹੜਾ ਭਗਵੰਤ ਮਾਨ ਕਹਿੰਦਾ ਬਾਰ-ਬਾਰ ਵੀ ਮੈਂ ਪੈਂਹਠ ਹਜ਼ਾਰ ਬੰਦਾ ਲਵਾਤਾ, ਮੈਂ ਆਹ ਕਰਤਾ, ਉਹ ਦੱਸਣ ਤੇ ਸਹੀ। ਅੱਜ ਸਾਰਾ punjab ਸਰਕਾਰੀ ਪ੍ਰਾਈਵੇਟ ਬੰਦੇ ਜਿਹੜੇ ਆ ਉਹ ਸੜਕਾਂ ਤੇ ਧਰਨੇ ਲਾਈ ਬੈਠੀ ਪਈ ਆ। ਇਹ ਪੁਲਿਸ ਵਾਲੇ ਜਿਹੜੇ ਆ ਜਾਂ ਪ੍ਰਸ਼ਾਸਨ ਹੈਗੀ ਆ, ਸਰਕਾਰ ਦੇ ਕਹਿਣ ਦੇ ਉੱਪਰ ਅੱਜ ਬੀਬੀ ਦੀਆਂ ਚੁੰਨੀਆਂ ਲਾਹੀਆਂ ਜਾ ਰਹੀਆਂ ਵਾ, ਨੌਜਵਾਨਾਂ ਸਾਥੀਆਂ ਡਾਂਗਾਂ ਮਾਰੀਆਂ ਜਾ ਰਹੀਆਂ ਵਾ, ਸਰਦਾਰਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ। ਮੈਂ ਸਮਝਦਾ ਵੀ ਜੋ ਭਗਵੰਤ ਨੇ punjab ਦੇ ਹਾਲਾਤ ਤਿੰਨਾਂ ਸਾਲਾਂ 'ਚ ਕਰਤੇ ਆ, ਆਪਾਂ ਸਾਰੇ ਸਾਥੀ ਹੈਗੇ ਆ, ਵੱਖ ਵੱਖ ਪਿੰਡਾਂ ਜਾਂਦੇ ਆ, ਤੁਸੀਂ ਇੱਕ ਵੀ ਪਿੰਡ ਦੱਸ ਦਿਓ ਕਿ ਤਿੰਨਾਂ ਸਾਲਾਂ ਬਾਅਦ, ਤਿੰਨ ਸਾਲ ਬਾਅਦ ਵੀ ਤੁਹਾਡੇ ਕੋਲ ਅੱਜ ਤੱਕ ਕੋਈ ਆਪ ਦਾ ਬੰਦਾ ਆਇਆ, ਤੁਹਾਨੂੰ ਕਿਸੇ ਨੇ ਪੁੱਛਿਆ ਕਿ ਤੁਹਾਡੇ ਪਿੰਡ 'ਚ ਕੀ ਦੁੱਖ ਹੈਗਾ ਵਾ, ਕੀ ਤਕਲੀਫ ਹੈਗੀ, ਬਗੈਰ ਪੈਸਿਆਂ ਤੋਂ ਕਰ ਰਹੇ ਆ। ਇਸ ਕਰਕੇ ਏਕਤਾ ਪਾਰਟੀ ਫੇਰ ਕਿਸੇ ਵਾਸਤੇ, ਕਿਸੇ ਨੂੰ ਇਨਸਾਫ ਦਿਵਾਉਣ ਵਾਸਤੇ ਵੀਰਵਾਰ ਨੂੰ ਵੱਡੇ ਪੱਧਰ ਤੇ ਡੀਐਸਪੀ ਦਫ਼ਤਰ ਦੇ ਬਾਹਰ ਇੱਕ ਬਹੁਤ ਇੱਕ ਵਿਸ਼ਾਲ ਧਰਨਾ ਲਾਇਆ ਜਾਊਗਾ, ਜਿਹਦੇ ਵਿੱਚ ਦੋ ਮੰਗਾਂ ਹੋਣਗੀਆਂ। ਉਹ ਦੋਨੇ ਮੰਗਾਂ ਮੈਂ ਸਮਝਦਾ ਬਿਲਕੁਲ ਜਾਇਜ਼ ਹੈਗੀਆਂ ਵਾ। ਦੇਖੋ, ਇੱਕ ਬੰਦਾ ਜਿਹੜਾ ਵਾ ਸ਼ਹਿਰ ਤੋਂ ਬਾਹਰ ਰਹਿੰਦੇ ਆ ਵਾ, ਪੰਦਰਾਂ ਦਿਨ ਹੋ ਗਏ ਆ, ਉਹਦੇ ਤੇ ਦੇਖੋ ਵੀ ਸੱਤ ਇਕਵੰਜਾ ਜਿਹੜੀ ਕਰਕੇ ਵੀ ਉਹ ਤੇ ਜਿਹੜਾ ਮੈਂ ਸਮਝਦਾ ਉਹਨੂੰ ਜ਼ਮਾਨਤ ਦੀ ਲੋੜ ਪੈ ਸਕਦੀ ਆ। ਮੰਨ ਲਓ ਤੁਸੀਂ ਅੱਜ ਪਿੰਡ 'ਚ ਹੈ ਨਹੀਂ ਗੇ, ਤੁਸੀਂ ਪੰਦਰਾਂ ਦਿਨ ਪਿੰਡ 'ਚ ਨਹੀਂ ਵੜੇ ਤੇ ਸਰਕਾਰ ਦੇ ਕਹਿਣ ਦੇ ਉੱਪਰ ਤੁਹਾਡੇ ਦੇ ਉੱਪਰ ਸੱਤ ਇਕਵੰਜਾ ਕਰਤੀ ਇੱਕ ਤਰਫੀ। ਨਾ ਤੁਹਾਨੂੰ ਕੋਈ ਲੜਾਈ ਦਾ ਪਤਾ, ਨਾ ਤੁਸੀਂ ਗਏ ਆ, ਨਾ ਲੜਾਈ ਉੱਥੇ ਹੋਈ ਆ। ਤੇ ਇਸ ਕਰਕੇ ਪੁਲਿਸ ਜਿਹੜੀ ਜਾਂ ਪ੍ਰਸ਼ਾਸਨ ਹੈ, ਉਹ ਇਹੋ ਜਿਹੇ ਕੰਮ ਕਰ ਛੱਡਦੀ ਸਰਕਾਰ ਦੇ ਕਹਿਣ ਤੇ। ਜਦੋਂ ਪੁਲਿਸ ਦੇ ਵਿਪਤਾ ਪੈਂਦੀ ਹੈ, ਫੇਰ ਥੋੜ੍ਹੀ ਸਰਕਾਰ ਨੇ ਆਉਣਾ ਉੱਥੇ, ਕਿਉਂਕਿ ਅਫਸਰਾਂ ਤੇ ਇਹੀ ਕਹਿਣਾ ਵਾ ਕਿ ਭਾਈ ਤੁਸੀਂ ਫੋਨ ਕਰਦੇ ਆ, ਹਜੂਮ ਲੈ ਕੇ ਬਾਹਰ ਬੈਠੇ ਪਏ ਆ। ਤੇ ਇਸ ਕਰਕੇ ਏਕਤਾ ਪਾਰਟੀ ਜਦੋਂ ਵੀ ਕਿਸੇ ਨਾਲ ਕੋਈ ਧੱਕਾ ਹੋਇਆ, ਚਾਹੇ ਕੋਈ ਪੁਲਿਸ ਪ੍ਰਸ਼ਾਸਨ ਹੈ, ਚਾਹੇ ਕੋਈ ਨਗਰ ਨਿਗਮ ਦਾ ਵਰਕਰ ਜਾਂ ਆਗੂ ਆ, ਉਹਦੇ ਖਿਲਾਫ ਜਿਹੜਾ ਉਹ ਮੈਂ ਸਮਾਂ ਧਰਨਾ ਲਾ ਕੇ ਉਹ ਸਾਥੀ ਨੂੰ ਇਨਸਾਫ ਦਵਾਇਆ ਜਾਂਦਾ। ਇਸ ਕਰਕੇ ਵੀਰਵਾਰ ਨੂੰ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਕੱਲ੍ਹ ਨੂੰ ਤੁਹਾਡੇ 'ਤੇ ਭੀੜ ਨਾ ਪਵੇ ਜਾਂ ਕਿਸੇ ਹੋਰ 'ਤੇ ਨਾ ਭੀੜ ਪਵੇ। ਉਹ ਸਾਥੀ ਨੂੰ ਇਨਸਾਫ ਦਿਵਾਉਣ ਵਾਸਤੇ ਅਸੀਂ ਜ਼ਮਾਨਤ ਨਹੀਂ ਕਰਾਈ ਉਹਦੀ, ਅਸੀਂ ਜ਼ਮਾਨਤ ਨਹੀਂ ਕਰਾਈ। ਅਸੀਂ ਵੀਰਵਾਰ ਨੂੰ ਪ੍ਰਸ਼ਾਸਨ ਨੂੰ ਇਹੀ ਪੁੱਛਣਾ ਕਿ ਤੁਸੀਂ ਜਿਹੜਾ ਕਿਸੇ ਦੇ ਕਹਿਣ ਦੇ ਉੱਪਰ ਸੱਤ ਇਕਵੰਜਾ ਬੰਦੇ ਤੇ ਕੀਤੀ ਹੈ, ਇਹ ਸਾਬਤ ਕਰ ਦਿਓ ਬੰਦਾ ਕਿੱਥੇ ਸੀਗਾ, ਸਾਬਤ ਕਰੋ ਨਾ। ਤੁਸੀਂ ਮੰਨ ਲਓ ਸੱਤ ਇਕਵੰਜਾ ਕੀਤੀ ਹੈ, ਤੁਸੀਂ ਕੱਲ੍ਹ ਨੂੰ ਸਰਕਾਰ ਦੇ ਕਹਿਣ ਦੇ ਉੱਪਰ ਵੀ ਜਿਹੜਾ ਤੁਸੀਂ ਪਰਚਾ ਵੀ ਕਰ ਸਕਦੇ ਆ। ਤੇ ਇਸ ਕਰਕੇ ਵੀਰਵਾਰ ਬਾਰਾਂ ਵਜੇ ਡੀ ਐਸ ਪੀ ਦਫ਼ਤਰ ਦੇ ਬਾਹਰ ਬਹਿਣਾ ਔਰ ਜਿੰਨਾ ਚਿਕਰ ਉਹ ਇਨਸਾਫ ਨਹੀਂ ਮਿਲੂਗਾ ਵੀ ਮੈਂ ਸਮਝਦਾ ਉੱਥੋਂ ਏਕਤਾ ਪਾਰਟੀ ਨਹੀਂ ਉੱਠੂਗੀ। ਇਹੀ ਏਕਤਾ ਪਾਰਟੀ ਦਾ ਮੈਂ ਸਮਝਦਾ ਵੀ ਟੀਚਾ ਹੁੰਦਾ ਲੋਕਾਂ ਨੂੰ ਇਨਸਾਫ ਦਿਵਾਉਣਾ ਔਰ ਲੋਕਾਂ ਨੂੰ ਜਿਹੜਾ ਵਾ ਇਹਨਾਂ ਦੀ ਗੁੰਝਲ ਤੋਂ ਜਿਹੜਾ ਛਡਾਉਣਾ, ਇਹ ਏਕਤਾ ਪਾਰਟੀ ਦਾ ਏਜੰਡਾ ਸੀਗਾ। ਉਹ ਸਾਥੀਆਂ ਕੋਲੋਂ ਵੀ ਸਾਥੀਆਂ ਕੋਲੋਂ ਮੈਨੂੰ ਪੂਰੀ ਉਮੀਦ ਹੈ ਕਿ ਉਹ ਪਹਿਲਾਂ ਵੀ ਕੰਮ ਕਰਦੇ ਆ, ਸਾਥੀਆਂ ਕੋਲੋਂ ਪੂਰੀ ਉਮੀਦ ਹੈ ਵੀ ਵੀਰਵਾਰ ਨੂੰ ਆਪਾਂ ਵੱਡੇ ਪੱਧਰ 'ਤੇ ਲਿਆ ਕੇ ਲੋਕਾਂ ਨੂੰ ਲੋਕਾਂ ਨੂੰ ਲਿਆ ਕੇ ਉੱਥੇ ਦਿਖਾਓ ਵੀ ਏਕਤਾ ਪਾਰਟੀ ਇੱਦਾਂ ਕੰਮ ਕਰਾਉਂਦੀ ਹੈ, ਫੋਨ ਨਹੀਂ ਕਰਦੀ, ਗਲੋਂ ਫੜਨਾ ਜਾਣਦੀ ਹੈ। ਇਸ ਕਰਕੇ ਵੀਰਵਾਰ ਆਪਾਂ ਵੀ ਗਿਆਰਾਂ ਵਜੇ ਪਹੁੰਚ ਕੇ ਘਰੋਂ ਜਾ ਕੇ ਆਪਾਂ ਧਰਨਾ ਲੱਗਣਾ ਹੀ ਨਹੀਂਗਾ। ਪਹਿਲੀ ਗੱਲ, ਏਕਤਾ ਪਾਰਟੀ ਧਰਨਾ ਜੋ ਐਲਾਨ ਕਰਦੀ ਨਾ, ਕਦੀ ਧਰਨਾ ਅਜੇ ਤੱਕ ਲੱਗਾ ਨਹੀਂਗਾ, ਅਫਸਰ ਉੱਥੇ ਹੀ ਆ ਜਾਂਦੇ ਆ। ਤੇ ਇਸ ਕਰਕੇ ਆਪਣੀ ਤਿਆਰੀ ਰੱਖਣੀ ਆ, ਉਹ ਬਾਅਦ ਦੀਆਂ ਗੱਲਾਂ ਕੀ ਨਹੀਂ ਹੁੰਦਾ। ਵੀ ਮੇਰੀ ਸਾਰੇ ਸਾਥੀਆਂ ਨੂੰ ਫੇਰ ਹੱਥ ਜੋੜ ਕੇ ਬੇਨਤੀ ਆ ਕਿ ਕਿਸੇ ਨੂੰ ਇਨਸਾਫ ਦਿਵਾਉਣ ਵਾਸਤੇ ਵੀ ਆਪਾਂ ਵੱਧ ਤੋਂ ਵੱਧ ਪਿੰਡਾਂ 'ਚ ਕਹਿ ਕੇ ਵੀ ਵੀਰਵਾਰ ਉੱਥੇ ਆਪਾਂ ਸ਼ਾਮਲ ਹੋਈਏ। ਉਹ ਪ੍ਰੋਗਰਾਮ ਸਾਰਾ ਸਰਜੀਤ ਸਿੰਘ ਦੇ ਮਾਨ ਦੀ ਅਗਵਾਈ ਵਿੱਚ ਹੋਊਗਾ ਔਰ ਸਾਥੀ।